ਜ਼ਿਲ੍ਹਾ ਕਾਂਗਰਸ ਨੇ ਨਹਿਰ ਵਿੱਚ ਡਿੱਗਣ ਵਾਲੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 10-10 ਲੱਖ ਦਾ ਮੁਆਵਜ਼ਾ ਦੇਣ ਅਤੇ ਪਰਿਵਾਰ ਵਿੱਚੋਂ ਇੱਕ ਵਿਅਕਤੀ ਨੂੰ ਸਰਕਾਰੀ ਨੌਕਰੀ ਦੇਣ ਦੀ ਕੀਤੀ ਮੰਗ। ਜ਼ਿਲ੍ਹਾ ਕਾਂਗਰਸ ਕਮੇਟੀ malerkotla ਵੱਲੋਂ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੀ ਬੇਟੀ ਨਿਸ਼ਾਤ ਅਖਤਰ ਨੇ ਡਿਪਟੀ ਕਮਿਸ਼ਨਰ ਰਾਹੀਂ ਮੰਗ ਪੱਤਰ ਦੇ ਕੇ ਪਿਛਲੇ ਦਿਨੀ ਹਿਮਾਚਲ ਦੇ ਸ੍ਰੀ ਨੈਣਾ ਦੇਵੀ ਮੰਦਿਰ ਤੋਂ ਪਰਤ ਰਹੇ ਨੇੜਲੇ ਪਿੰਡ ਮਾਨਕਹੇੜੀ ਦੇ 10 ਸ਼ਰਧਾਲੂਆਂ ਦੀ ਨਹਿਰ ਵਿੱਚ ਟੈਂਪੂ ਡਿੱਗਣ ਨਾਲ ਹੋਈ ਮੌਤ ਨੂੰ ਲੈ ਕੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਦੇਣ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦੀ ਮੰਗ ਕਰਦਿਆਂ ਕਿਹਾ ਕਿ ਜਦੋਂ ਜ਼ਹਿਰੀਲੀ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਮੁਆਵਜ਼ਾ ਦਿੱਤਾ ਜਾ ਸਕਦਾ ਹੈ ਤਾਂ ਇਹਨਾਂ ਗਰੀਬ ਪਰਿਵਾਰਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ।
ਆਏ ਹੋ, ਕੀ ਸਮੱਸਿਆ ਲੈ ਕੇ ਆਏ ਹੋ?
ਦੇਖੋ, ਅੱਜ ਸਾਰੀ ਡਿਸਟ੍ਰਿਕਟ ਕਾਂਗਰਸ ਕਮੇਟੀ ਇੱਥੇ ਡੀਸੀ ਆਫਿਸ ਆਇਆ ਮੈਮੋਰੈਂਡਮ ਦੇਣ ਵਾਸਤੇ। ਮਾਨਕਵਾਲ, ਕੁਝ ਦਿਨ ਪਹਿਲਾਂ ਮਾਨਕਵਾਲ ਪਿੰਡ ਦੇ ਐਸਸੀ ਕਮਿਊਨਿਟੀ ਤੋਂ ਬਿਲੋਂਗ ਕਰਦੇ 10 ਲੋਕਾਂ ਦੀ ਨਹਿਰ 'ਚ ਡੁੱਬਣ ਦੇ ਕਾਰਨ ਮੌਤ ਹੋ ਗਈ ਸੀ ਔਰ ਉਹ ਨੈਣਾ ਦੇਵੀ ਤੋਂ ਵਾਪਸ ਆ ਰਹੇ ਸੀ ਟੈਂਪੂ ਵਿੱਚ ਔਰ ਜਿਹੜਾ ਟੈਂਪੂ ਦਾ ਡਰਾਈਵਰ ਸੀਗਾ, ਉਹ ਨਸ਼ੇ ਦੇ ਅੰਡਰ ਇਨਫਲੂਐਂਸ ਸੀਗਾ। ਉਹਨੇ ਕਿਸੇ ਕਿਸਮ ਦਾ ਨਸ਼ਾ ਕੀਤਾ ਹੋਇਆ ਸੀ ਔਰ ਉਸ ਦੀ ਲਾਪਰਵਾਹੀ ਦੀ ਵਜ੍ਹਾ ਨਾਲ ਜਿਹੜਾ ਟੈਂਪੂ ਪਾਣੀ 'ਚ ਡਿੱਗਿਆ, ਨਹਿਰ 'ਚ ਡਿੱਗ ਗਿਆ ਤੇ ਕੁਝ ਲੋਕਾਂ ਦੀ ਡੈਥ ਹੋ ਗਈ। ਤਾਂ ਅਸੀਂ ਮੰਗ ਪੱਤਰ ਦੇਣ ਆਏ ਹਾਂ ਵੀ ਇਹ ਲੋਕਾਂ ਦੀ ਮਦਦ ਕੀਤੀ ਜਾਵੇ। ਬਹੁਤ ਗਰੀਬ ਕਮਿਊਨਿਟੀ ਹੈ, ਬਹੁਤ ਗਰੀਬ ਲੋਕ ਹੈ ਔਰ ਘੱਟੋ ਘੱਟ ਹਰ ਫੈਮਿਲੀ ਨੂੰ 10-10 ਲੱਖ ਦਿੱਤਾ ਜਾਵੇ ਔਰ ਹਰ ਫੈਮਿਲੀ ਦੇ ਮੈਂਬਰ ਨੂੰ, ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਕਿਉਂਕਿ ਦੇਖੋ, ਹਾਲੇ ਵਿੱਚ ਇੱਕ ਟ੍ਰੈਜੇਡੀ ਹੋਈ ਸੀ ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਝ ਲੋਕਾਂ ਦੀ ਮੌਤ ਹੋ ਗਈ ਸੀ, ਤਾਂ ਉਹਦਾ ਵੀ ਇਹਨਾਂ ਨੇ ਮੁਆਵਜ਼ਾ ਦਿੱਤਾ ਸੀ, ਕੰਪਨਸੇਸ਼ਨ ਦਿੱਤਾ ਗਿਆ ਸੀ। ਤਾਂ ਇਹ ਵੀ ਲੋਕ ਗਰੀਬ ਨੇ, ਇਹ ਵੀ ਡਿਜ਼ਰਵ ਕਰਦੇ ਨੇ, ਇਹਨਾਂ ਦੀ ਮਦਦ ਕੀਤੀ ਜਾਵੇ।
ਅੱਛਾ, ਡੀਸੀ ਸਾਹਿਬ ਨੇ ਕੀ ਭਰੋਸਾ ਦਵਾਇਆ ਜੀ?
ਡੀਸੀ ਸਾਹਿਬ ਨੇ ਕਿਹਾ ਹੈ ਵੀ ਉਹਨਾਂ ਨੇ ਐਪਲੀਕੇਸ਼ਨ ਪਾਈ ਹੈ ਔਰ ਹੋਪਫੁਲੀ ਇਹਨਾਂ ਨੂੰ ਜਲਦ ਤੋਂ ਜਲਦ ਕੰਪਨਸੇਸ਼ਨ ਦਿੱਤਾ ਜਾਊਗਾ।